ਇਹ ਪਿੰਡ ਸੇਰੋਂ। ਇੱਧਰ ਹਰੀਕੇ, ਇੱਧਰ ਤਰਨ ਤਾਰਨ। ਤਰਨ ਤਾਰਨ ਸਾਹਿਬ ਜਾ ਰਹੇ। ਤਰਨ ਤਾਰਨ ਸੇਰੋਂ ਤੋਂ 7 ਕਿਲੋਮੀਟਰ। ਖਾਣ ਪੀਣ ਕੁਝ ਚੱਲੇ, ਸ਼ਾਮਾਂ ਦਾ ਟਾਈਮ ਤੇ ਤਰਨ ਤਾਰਨ ਜਾ ਕੇ ਤੁਹਾਨੂੰ ਦਿਖਾਉਂਦੇ ਆ। ਤੇ ਇਹ ਹਾਈਵੇ ਰੋਡ ਹੈ ਤਰਨ ਤਾਰਨ ਨੂੰ ਜਾਂਦਾ। ਇੱਥੇ ਅੱਗੇ ਬਾਬਾ ਜੀ ਦਾ ਗੇਟ ਆਊਗਾ। ਸੇਰੋਂ ਤੋਂ ਜਦੋਂ ਆਈਏ ਤਰਨ ਤਾਰਨ ਸਾਹਿਬ ਨੂੰ, ਬਾਬਾ ਜੀ ਦਾ ਗੇਟ, ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਰਬਾਰ ਸਾਹਿਬ ਨੂੰ ਜਾਂਦਾ। ਇੱਕ ਸੜਕ ਬਾਹਰ ਨੂੰ ਜਾਂਦੀ ਆ ਤੇ ਇੱਕ ਅੰਦਰ ਨੂੰ ਚਲ ਜਾਂਦੀ ਆ, ਦਰਬਾਰ ਸਾਹਿਬ ਨੂੰ ਜਾਂਦੀ। ਤਰਨ ਤਾਰਨ ਸਾਹਿਬ ਅੰਦਰ ਨੂੰ ਦਰਬਾਰ ਸਾਹਿਬ ਵਾਲੀ ਇਹ ਸੜਕ ਹੈ, ਉਹ ਬਾਹਰ ਬਾਹਰ ਜਾਂਦੀ ਹੈ। ਤੇ ਕੁਛ ਖਾਣ ਪੀਣ ਆਏ ਤਰਨ ਤਾਰਨ। ਤੇ ਇਹ ਫਾਟਕ ਤਰਨ ਤਾਰਨ ਦਾ ਛੋਟਾ ਆਉਂਦਾ ਇੱਧਰਲੀ ਸਾਈਡ। ਤੇ ਤੁਹਾਨੂੰ ਚੱਲ ਕੇ ਦਿਖਾਉਂਦੇ ਆ ਕੁਛ ਖਾਣ ਪੀਣ ਦੁਕਾਨ ਤੇ ਚੱਲਦੇ ਹਾਂ ਆਪਾਂ। ਤੇ ਅੱਗੇ ਜਾ ਕੇ ਤੁਹਾਨੂੰ ਸ਼ਹਿਰ ਪੂਰਾ ਅਗਾੜੀ ਵਿਖਾਉਂਦੇ ਆ। ਤੇ ਸ਼ਾਇਦ ਸ਼ਹਿਰ ਤੋਂ ਬਾਹਰ ਬਾਹਰ ਹੀ ਰਹੀਏ ਅਸੀਂ, ਸ਼ਹਿਰ ਦੇ ਪੂਰੇ ਅੰਦਰ ਬਾਹਰ ਨਹੀਂ ਜਾਣਾ। ਸ਼ਾਇਦ ਮੇਰੇ ਹਿਸਾਬ ਨਾਲ ਬਾਹਰ। ਸ਼ਟਰ ਥਾਣੇ ਦੇ ਲਾਗੇ ਬਹੁਤ ਪੁਰਾਣੀ ਦੁਕਾਨ, ਅੱਜ ਤੋਂ 45 ਸਾਲ ਤਾਜ਼ਾ ਸਮਾਨ ਬਣਾਉਂਦੇ। ਤਰਨ ਤਾਰਨ ਸਦਰ ਥਾਣੇ ਦੇ ਲਾਗੇ ਬਿਲਕੁਲ ਚੌਂਕ ਪੈਂਦਾ ਸਦਰ ਥਾਣਾ ਤਰਨ ਤਾਰਨ। ਵੀਰ ਹੋਣੀ ਤਾਜ਼ਾ ਨਾਲ ਸਭ ਕੁਝ ਬਣਾ ਕੇ ਉਸੇ ਵੇਲੇ ਦਿੰਦੇ, ਸਭ ਕੁਝ ਤਾਜ਼ਾ। 2 ਵਜੇ ਤੋਂ ਲੈ ਕੇ 9 ਵਜੇ ਤਾਈਂ ਦੁਕਾਨ ਖੁੱਲ੍ਹੀ ਹੁੰਦੀ। ਸਭ ਕੁਝ ਤਾਜ਼ਾ ਦਿੰਦੇ ਵੀਰ ਜੀ ਹੋਣੀ, ਨਾਲੋਂ ਨਾਲ ਬਣਾ ਕੇ ਉਸੇ ਟਾਈਮ ਹੀ। ਸ਼ਟਰ ਥਾਣੇ ਦੇ ਸਾਹਮਣੇ ਬਿਲਕੁਲ ਉਹ ਸ਼ਟਰ ਥਾਣਾ ਵਾ ਤੇ ਆਹ ਦੁਕਾਨ ਆ।